ਦਾ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅਧੀਨ ਸਾਡੇ ਜਿਹੜੇ ਥਾਣਾ ਮੁਖੰਪੁਰੇ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਜਿਹੜੀ ਟੀਮ ਨੇ ਰਾਤ ਨਾਕਾ ਲਾ ਰੱਖਿਆ ਸੀਗਾ ਕੱਲ ਰਾਤ ਤੇ ਸਾਨੂੰ ਜਿਹੜਾ ਸੀਗਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਭੱਜੇ ਹੈਗੇ ਆ ਤੇ ਸਾਡੇ ਐਸਐਚਓ ਸਾਹਿਬ ਜੀ ਮੌਜੂਦ ਜੀ ਨੇ ਆਪਣੀ ਟੀਮ ਦੇ ਨਾਲ ਉਥੇ مستਦਿੰਦਾ ਕੰਮ ਕਰਦੇ ਹੋਏ ਨਾਕਾ ਲਾਇਆ ਤੇ ਜਿਹੜੇ ਦੋ ਉਥੇ ਨੌਜਵਾਨ ਸੀਗੇ ਉਹਨਾਂ ਨੂੰ ਫੜਿਆ ਤੇ ਜਦੋਂ ਉਹਨਾਂ ਤੋਂ ਉਹਨਾਂ ਦਾ ਨਾਮ ਪੁੱਛਿਆ ਗਿਆ ਤੇ ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਉਰਫ ਮਜੈਲ ਤੇ ਦੂਸਰੇ ਨੇ ਆਪਣਾ ਸਾਹਿਲਦੀਪ ਸਿੰਘ ਵਾਸੀ ਜੇਕੋਵਾਲ ਦੱਸਿਆ ਤੇ ਜਦੋਂ ਆਪਾਂ ਇਹਦੀ ਤਸਦੀਕ ਕੀਤੀ ਤੇ ਜਿਹੜਾ ਮੋਟਰਸਾਈਕਲ ਜਿਹੜਾ ਆਪਾਂ ਬਰਾਮਦ ਕੀਤਾ ਸੀਗਾ ਉਹ ਚੋਰੀशुदा ਮਿਲਿਆ ਤੇ ਜਿਸ ਤੇ ਮੁਕਦਮਾ ਜਿਹੜਾ ਹੈਗਾ ਆ 70 ਅਧੀਨ ਤਾਰਾ ਤੇ 300 ਤਿੰਨ ਜਿੰਮਨ ਤੋਂ ਬੀਐਨਐਸ ਕੋਲੋਂ ਪੂਰਾ ਦਰਜ ਕੀਤਾ ਗਿਆ ਜੇ ਜਦੋਂ ਆਪਾਂ ਇਹਨਾਂ ਦਾ ਪਾਈਸ ਦੇ ਉੱਪਰ ਜਦੋਂ ਇਹਨਾਂ ਦਾ ਡਾਟਾ ਚੈੱਕ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਸੀਗਾ ਅਰਸ਼ਦੀਪ ਉਰਫ ਅਰਜਦੀਪ ਉਰਫ ਮਜੈਲ ਜਿਹੜਾ ਹੈਗਾ ਇਹ ਜਿਹੜਾ ਮੁਕੱਦਮਾ ਨੰਬਰ 133 ਅਧੀਨ ਤਾਰਾ 109 115 ਆਮ ਸੈਕ ਕੰਬੋ ਥਾਣੇ ਵਿੱਚ ਵਾਂਟਡ ਹੈਗਾ ਇਹ ਮਰਡਰ ਦਾ ਜਿਹੜਾ ਹੈਗਾ ਇਹ ਕਿਉਂ ਸੀਗਾ ਤੇ ਇਸ ਨੂੰ ਆਪਾਂ ਬਹੁਤ ਵੱਡੀ ਸਫਲਤਾ ਸਮਝਦੇ ਕਿ ਇੱਕ ਦੁਰਾਨੇ ਨਾਕੇ ਵਿੱਚ ਸਾਨੂੰ ਇੱਕ ਮਰਡਰ ਇਟਿਊਸ ਜਿਹੜਾ ਸੀਗਾ ਉਹ ਆਪਾਂ ਅਰੈਸਟ ਕੀਤਾ